ਅ ਅਗਲੇ ਪਤਾ ਲੱਗਿਆ ਸੀ ਕੋਈ ਨਹਿਰ 'ਚ ਕਿਸੇ ਨੇ ਛਾਲ ਮਾਰੀ ਹੈ ਥੋੜੀ ਜਾਣਕਾਰੀ ਦਿਓ ਆ ਸਾਨੂੰ ਵੀ ਇੱਕ ਹੁਣੇ ਉੱਥੋਂ ਕੰਗਣਾਪੁਰ ਤੋਂ ਦੋ ਸੇ ਬੰਦੇ ਨੇ ਫੋਨ ਕੀਤਾ ਸੀਗਾ ਤੇ ਮੌਕੇ ਤੇ ਪਹੁੰਚਿਆ ਮੈਂ ਤੇ ਮਾਜੋਬ ਡੀਐਸਪੀ ਸਾਹਿਬ ਵੀ ਹਾਜ਼ਰ ਆਏ ਆ ਤੇ ਮੌਕਾ ਦੇਖਿਆ ਗਿਆ ਤੇ ਜਿਹੜੇ ਬੰਦੇ ਆਲੇ-ਦੋਲੇ ਸਵਾਰੀਆਂ ਉੱਥੇ ਖੜੀਆਂ ਸੀ ਚਾਹਣੇ ਨੂੰ ਜਿਨ੍ਹਾਂ ਨੇ ਉਸ ਨੌਜਵਾਨ ਨੂੰ ਨਹਿਰ 'ਚ ਛਾਲਾ ਮਾਰਦੇ ਦੇਖਿਆ ਤੇ ਜਿਹਨੂੰ ਜਿਹਦਾ ਚਿਹਰਾ ਕੋਈ ਦਸਰਜਿਕ ਅਨਪਾਲੀ ਟਾਈਪ ਦਾ ਬੰਦਾ ਹੈਗਾ ਆ ਤੇ 35 ਤੋਂ 40 ਸਾਲ ਉਹਦੀ ਨੀਅਰ ਬਾਕ ਉਮਰ ਦਾ ਸੀਗੇ। ਤੇ ਛਾਲ ਮਾਰਦਿਆਂ ਸਾਰੀ ਕੋਈ ਹੈਲਥੀ ਸੀਗਾ ਬੇਟ ਸੀਗਾ ਜ਼ਿਆਦਾ ਉਹ। ਤੇ ਪਾਣੀ ਤੋਂ ਬਾਹਰ ਨਹੀਂ ਆਇਆ ਉਹ ਮੁਰਤੇ। ਪਾਣੀ 'ਚ ਆਲਦ ਵਾਲੇ ਜਿਹੜੇ ਖੜੇ ਲੋਕਾਂ ਨੇ ਕਾਫੀ ਦੂਰ ਤੱਕ ਪਿੱਛਾ ਕੀਤਾ ਤੇ ਅਸੀਂ ਜਾ ਕੇ ਵੀ ਕਾਫੀ ਆਲਦ ਵਾਲੇ ਲੋਕਾਂ ਦੀ ਮਦਦ ਨਾਲ ਹੈਲਪ ਲੈ ਕੇ ਜਿਹੜਾ ਅੱਗੇ ਸੈਫਨ ਤੱਕ ਮੈਥਵਰ ਲਦਨੀ ਦੇ ਸੈਫਨ ਤੱਕ ਅਸੀਂ ਉਹਦੀ ਕਾਫੀ ਜਿੰਨੀ ਵੀ ਖੋਜ ਖੁਰਾਜ ਸਾਡਾ ਬੰਦਾ ਸੀ ਉਹ ਕੀਤਾ ਆ ਤੇ ਇੱਕ ਦੋ ਬੰਦੇ ਜਿਹੜੇ ਲੋਕਲ ਹੈਗੇ ਆ ਜਿਹੜੇ ਕਿ ਕਰ ਲੈਂਦੇ ਆ ਉਹਨਾਂ ਨੂੰ ਉੱਥੇ ਛੱਡ ਕੇ ਆਇਆ ਮੈਂ ਇਹ ਜਿਹੜਾ ਕਿ ਉਹਦੀ ਸੈਫਨ ਤੱਕ ਭਾਲ ਕਰਦੇ ਆ ਕਰ ਰਹੇ ਆ ਜੇਕਰ ਉਹ ਕੋਈ ਉਹਦਾ ਸੰਕੇਤ ਮਿਲਦਾ ਤੇ ਉਹਨੂੰ ਕਾਡੀ ਨੂੰ ਫਿਰ ਕੱਬੇ ਚੱਲੇ ਆ ਜੂਗਾ ਕਿੰਨੇ ਕਬੇ ਦੀ ਸਮਥਿੰਗ ਘਟਣਾ ਜੀ ਇਹ ਅੱਧ ਤੱਕ ਘੰਟਾ ਪਹਿਲਾਂ ਮਤਲਬ ਹੁਣ ਤੋਂ ਲਾ ਲੋ ਅੱਧ ਤੱਕ ਘੰਟਾ ਪਹਿਲਾਂ ਦੀ ਗੱਲ ਆ ਜਦੋਂ ਇਨਫੋਰਮੇਸ਼ਨ ਇਸ ਤਰ੍ਹਾਂ ਤੋਂ ਉੱਥੇ ਪਹੁੰਚ ਗਈ ਸੀ ਅੱਛਾ ਜਿਵੇਂ ਉੱਥੇ ਜਿਹੜੇ ਪੁਆਇੰਟ ਤੇ ਛਾਲਮਾਰੀ ਕੋਈ ਉੱਥੇ ਕੋਈ ਉਹਦਾ ਕੋਈ ਸਮਾਨ ਵਗੈਰਾ ਕੋਈ ਹਾਂ ਉਹਦਾ ਮੋਟਰਸਾਈਕਲ ਮਿਲਿਆ ਸਾਨੂੰ ਉੱਥੇ ਅੱਛਾ ਫੇ ਵੀ ਬੱਤੀ ਯੂ ਹਾਂ ਜੀ ਪਤਾ ਲੱਗਿਆ ਕਿਉਂ ਛਾਲਮਾਰੀ ਆ ਨਹੀਂ ਪਤਾ ਤਾਂ ਇਦਾਂ ਹਾਲੇ ਤੱਕ ਉੱਥ ਤੇ ਨਹੀਂ ਉਹਨੂੰ ਕੋ ਜਾਣਦਾ ਕੋਈ ਇੰਨਾ ਕੁ ਮੜਿਆ ਕਲਿਊ ਲੱਗਾ ਪਤਾ ਵੀ ਉਹ ਸਲੋਏ ਟਾਈਪ ਦਾ ਸਲੋਏ ਏਰੀਏ ਦੇ ਵੱਲਦਾ ਰਹਿਣ ਵਾਲਾ ਹੈ ਪਹਿਲਾਂ ਕਿਸੇ ਹੱਥ ਉੱਤੇ ਤੇ ਕਿਸੇ ਨੇ ਕੰਮ ਕਰਦੇ ਮਤਲਬ ਉਹਨੂੰ ਫਿਰ ਦੇ ਤੁਰੀ ਲਿਖਿਆ ਸੀਗਾ ਮੋਰਸਲ ਕਿਹੜਾ ਮਿਲਿਆ ਜੀ ਉੱਥੇ ਜਿਹੜਾ ਤੁਹਾਨੂੰ ਮੋਰਸਲ ਉਥੋਂ ਆਪਣੇ ਸਪਲੈਂਡਰ ਹੈਗਾ ਪੁਰਾਣਾ ਹੈ ਕਾਫੀ ਕੀ ਨੰਬਰ ਦੱਸ ਰਹੀ ਕੋਈ ਵੀ ਬੱਤੀ ਇਹ ਹੈ ਇਹ ਤੇ ਆਪਣੇ ਵੀ ਬੱਤੀ ਜੂ ਆਪਣੇ ਸਭ ਬੱਤੀ ਜੂ ਹਾਂ ਤੇ ਵੀ 33